ਤੇ ਇੱਕ ਵਾਰੀ ਮੈਂ ਕਰਤਾਰ ਰਮਲੇ ਨਾਲ ਤੂੰਬੀ ਵਜਾਉਣ ਵਾਸਤੇ ਗਿਆ।
ਹਾਂ।
ਉਹ ਲੰਚ ਟਾਈਮ ਹੋਇਆ।
ਹਾਂ।
ਲੰਚ ਟਾਈਮ ਹੋਇਆ ਤਾਂ ਸਾਰੇ ਲੋਕ ਬਾਹਰ ਆ ਗਏ, ਮਿਊਜ਼ੀਸ਼ੀਅਨ ਵਗੈਰਾ। ਉਹ ਮੈਂ ਗੁਣਗੁਣਾਉਣ ਲੱਗ ਪਿਆ, ਮੈਨੂੰ ਨਹੀਂ ਸੀ ਪਤਾ ਪਿੱਛੇ ਸੁਣਦਾ ਕੋਈ।
ਅੱਛਾ।
ਉਹ ਮਿਊਜ਼ੀਸ਼ੀਅਨ ਆ ਕੇ ਕਹਿੰਦੇ, "ਓ ਅਰੇ ਭਾਈ ਸਰਦਾਰ ਜੀ," ਮੈਂ ਸਰਦਾਰ ਹੁੰਦਾ ਸੀ।
ਅੱਛਾ।
"ਸਰਦਾਰ ਜੀ, ਦੁਬਾਰਾ ਗਾਓ।" ਮੈਂ ਕਿਹਾ ਪੰਗਾ ਪੈ ਗਿਆ ਕੋਈ।
ਹਾਂ।
ਮੈਨੂੰ ਲੱਗਦਾ ਆਵਾਜ਼ ਮੇਰੀ ਅੰਦਰ ਚੱਲ ਗਈ।
ਅੱਛਾ।
ਵੀ ਉਹ ਸ਼ਾਇਦ ਮੈਨੂੰ ਹੁਣ ਘੂਰਨਗੇ ਇਹ, ਝਿੜਕਣਗੇ।
ਅੱਛਾ।
ਵੀ ਤੂੰ ਇੱਥੇ ਖੜ੍ਹ ਕੇ ਕਿਉਂ ਗਾ ਰਿਹਾ, ਆਵਾਜ਼ ਅੰਦਰ ਆ ਗਈ ਸਾਰੀ।
ਅੱਛਾ।
ਮੈਂ ਕਿਹਾ, "ਸੌਰੀ ਜੀ, मुझे पता नहीं था।"
हाँ।
कहते, "क्या पता नहीं था?
हाँ।
गाओ।" मैं कहा, "कैसे?" कहते, "जैसे अभी गा रहे थे।"
अच्छा।
"अरे डरो नहीं, रिकॉर्डिंग कैसे होगी, हम तो बाहर खड़े हैं।"
अरे वाह।
म्यूजिशियन।
हाँ, हाँ, हाँ।
हम बजाएंगे तो रिकॉर्डिंग।
हाँ, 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 सही है।
गाओ, गाओ। ਮੈਂ ਡਰਦੇ ਡਰਦੇ ਨੇ ਫਿਰ ਗਾਤਾ।
ਹਾਂ।
ਉਹ ਮੇਰੀ ਬਾਂਹ ਫੜ ਕੇ ਅੰਦਰ ਅਹੂਜਾ ਸਾਹਿਬ ਬੈਠੇ ਸੀ, ਗੁਰੂ ਜੀ, ਚਰਨਜੀਤ ਅਹੂਜਾ।
ਚਰਨਜੀਤ ਅਹੂਜਾ ਸਾਹਿਬ, ਠੀਕ।
ਉਹ ਮੇਰੇ ਗੁਰੂ ਨੇ।
ਅੱਛਾ।
ਮਤਲਬ ਉਹਨਾਂ ਕੋਲ ਲੈ ਕੇ ਮੈਨੂੰ।
ਅੱਛਾ।
ਕਹਿੰਦੇ, "भाई साहब, लड़का अच्छा गाता, सुनो इसको।"
ਅੱਛਾ।
ਉਹਨਾਂ ਨੇ ਇਸ ਕਰਕੇ ਸੁਣ ਲਿਆ ਵੀ ਮਿਊਜ਼ੀਸ਼ੀਅਨ ਜਿਹੜੇ ਲੋਕ ਨੇ, ਤੇ ਲੋਕ ਸੈਂਕੜੇ ਕਲਾਕਾਰ ਇਹਨਾਂ ਦੇ ਹੱਥਾਂ ਚੋਂ ਲੰਘਦੇ ਨੇ, ਮਤਲਬ ਇਹਨਾਂ ਨੂੰ ਛੇਤੀ ਛੇਤੀ ਪਸੰਦ ਨਹੀਂ ਆਉਂਦਾ ਕੁਛ।
ਹਾਂ। ਹਾਂ।
ਵੀ ਚੰਗਾ ਹੀ ਹੋਊਗਾ ਥੋੜ੍ਹਾ।
ਚੰਗਾ ਹੀ ਹੋਊਗਾ ਜੇ ਮਿਊਜ਼ੀਸ਼ੀਅਨ ਕਹਿ ਰਹੇ, ਗੱਲ ਵੀ ਠੀਕ, ਗੱਲ ਵੀ ਠੀਕ ਹੈ।
ਉਹ ਮੇਰੇ ਆਈਡੀਅਲ ਸੀਗੇ, ਮੈਂ ਡਰਦਾ ਡਰਦਾ ਉਹਨਾਂ ਦੇ ਸਾਹਮਣੇ ਸ਼ੁਰੂ ਕੀਤਾ।
ਹਾਂ।
ਮੈਂ ਰੋਡਵੇਜ਼ ਦੀ ਲਾਰੀ ਸੁਣਾਈ।
ਅੱਛਾ।
ਤੇ ਉਹਨਾਂ ਨੇ ਨਾ, ਉਹ ਬੜੇ ਅਣਖੀ ਜਿਹੇ ਬੰਦੇ ਨੇ ਨਾ, ਉਹਨਾਂ ਦਾ ਬੜਾ ਐਟੀਟਿਊਡ ਅਲੱਗ ਹੀ ਹੈ।
ਹਾਂ। ਹਾਂ।
ਸ਼ੁਰੂ ਤੋਂ।
ਹਾਂ।
ਉਹਨਾਂ ਨੇ ਮੈਨੇਜਰ ਸਾਹਿਬ ਨੂੰ ਬੁਲਾਇਆ, "इधर आइए।" ਕਹਿੰਦੇ, "हाँ जी।" "ये लड़का अच्छा गाता है, आप रिकॉर्ड करेंगे कि नहीं?"
अच्छा।
"वो सर ऐसे है, पहले भी आए थे ये पाँच छह बारी और बहुत अच्छा गाते हैं, मुझे पता है, लेकिन आपको पता है कि हेड ऑफिस से ये हमें
ਅਪਰੂਵਲ ਲੈਣੀ ਹੋਏਗੀ।
हाँ, नए आर्टिस्टों के साथ रिस्क नहीं लेते।
ਅੱਛਾ, ਅੱਛਾ।
ਉਹ ਕਹਿੰਦੇ, "ਤੁਸੀਂ ਰਿਕਾਰਡ ਕਰਨਾ ਹੈ ਜਾਂ ਨਹੀਂ? ਯੈਸ ਜਾਂ ਨੋ? Please tell me, yes ਜਾਂ ਨੋ?"
ਅੱਛਾ।
ਕਹਿੰਦੇ, "ਸਰ, ਸੌਰੀ।" "ਨੋ ਪ੍ਰੋਬਲਮ।" ਉਹਨਾਂ ਨੇ ਆਪਣਾ ਬਰੀਫਕੇਸ ਕੱਢਿਆ, ਲੈਟਰ ਹੈਡ ਕੱਢਿਆ, ਮੈਨੂੰ ਰਿਕਾਰਡਿੰਗ ਦੀ ਡੇਟ ਦੇ ਦਿੱਤੀ।
ਓਏ ਹੋਏ, क्या ही बात है।
ਕਹਿੰਦੇ, "ਆ ਜਾ ਬੇਟਾ, ਮੈਂ ਤੈਨੂੰ ਰਿਕਾਰਡ ਕਰਦਾ।"
ਬਹੁਤ ਸਹੀ।
ਸੋ ਉਹ ਜਿਹੜੇ ਦਿਨ ਮੇਰੇ, ਮਤਲਬ ਜਦੋਂ ਡੇਟ ਲੈਣ ਤੋਂ, ਜਿਹੜੀ ਮੈਨੂੰ ਡੇਟ ਉਹਨਾਂ ਨੇ ਆਪਣੇ ਲੈਟਰ ਹੈਡ ਤੋਂ ਦਿੱਤੀ, ਔਰ ਜਦ ਤੱਕ ਉਹ ਡੇਟ ਨਹੀਂ ਆਈ, ਮੈਂ ਕਿਹੜਾ ਜੀਵਨ ਜੀਆ ਖੁਸ਼ੀ ਦੇ ਮਾਰੇ, ਉਹ ਮੈਂ ਐਕਸਪਲੇਨ ਨਹੀਂ ਕਰ ਸਕਦਾ।
क्या बात है। ਓਏ ਹੋਏ।
ਤੇ ਕਦੇ ਯਕੀਨ ਨਾ ਆਵੇ, ਹੋਏਗਾ ਕਿ ਨਹੀਂ ਹੋਏਗਾ, ਇਹ ਕਿਵੇਂ ਹੋ ਸਕਦਾ ਐਦਾਂ ਮੈਨੂੰ ਸੁਣ ਕੇ ਬੰਦਾ ਡੇਟ ਦੇ। ਚਲੋ ਮੈਂ ਗਿਆ, ਉਹਨਾਂ ਨੇ ਮੈਨੂੰ ਰਿਕਾਰਡ ਕੀਤਾ।
ਹਾਂ।
ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਬਹੁਤ ਗਰੀਬ ਘਰ ਨੂੰ ਬਿਲੋਂਗ ਕਰਦਾ ਮੁੰਡਾ, ਹੈ ਨਾ। ਉਹਨਾਂ ਨੇ ਮੈਨੂੰ 15 ਦਿਨ ਉੱਥੇ ਰੱਖਿਆ ਆਪਣੇ ਕੋਲ। "ਚੱਲ ਐਦਾਂ ਕਰ, ਰਿਕਾਰਡਿੰਗ ਆ ਗਈ ਪਰਮਿੰਦਰ ਸੰਧੂ ਤੇ ਸੰਦੀਲੇ ਦੀ, ਇਹਦੇ ਵਿੱਚ ਹਾਰਮੋਨੀਅਮ ਵਜਾ।"
ਅੱਛਾ। ਤੁਹਾਨੂੰ ਕਹਿੰਦੇ ਸੀ?
ਮੈਨੂੰ ਕਹਿੰਦੇ।
ਤੁਸੀਂ ਪਲੇ ਕਰ ਲੈਂਦੇ ਸੀ?
ਹਾਂਜੀ, ਹਾਂਜੀ।
ਅੱਛਾ।
ਉਹਨਾਂ ਨੇ ਸੁਣਿਆ ਸੀ ਮੈਨੂੰ।
ਠੀਕ ਹੈ, ਠੀਕ ਹੈ।
ਹਾਰਮੋਨੀਅਮ।
ਹਾਂ।
ਤੇ ਕਿਸੇ ਚ ਤੂੰਬੀ, ਕਿਸੇ ਚ ਫਿਰ ਚਮਕੀਲਾ।
ਹਾਂ।
ਚਮਕੀਲਾ ਮੇਰਾ ਬੈਚਮੇਟ ਹੈ।
ਅੱਛਾ।
ਤੇ ਅਸੀਂ ਇਕੱਠੇ ਸਟਰਗਲ ਸ਼ੁਰੂ ਕੀਤੀ ਹੈ।
Okay, okay.
ਤੇ ਉਹ ਉਹਦੀ ਰਿਕਾਰਡਿੰਗ ਸੀਗੀ। ਉਹ ਕਹਿੰਦੇ, "ਚੱਲ ਇਹਦੇ ਨਾਲ ਤੂੰ ਹਾਰਮੋਨੀਅਮ ਵਜਾ ਤੇ ਤੂੰ ਵੀ ਵਜਾ।" ਅੱਛਾ। ਉਹ ਵੀ ਵਜਵਾ ਲਈ। ਏਦਾਂ ਹੀ ਕਈ ਕਲਾਕਾਰ ਆਏ, ਉਹਨਾਂ ਨਾਲ ਕਿਸੇ ਨਾਲ ਤੂੰਬੀ, ਕਿਸੇ ਨਾਲ ਹਾਰਮੋਨੀਅਮ। ਮਤਲਬ ਉਹਨਾਂ ਨੇ ਮੈਨੂੰ 15 ਦਿਨਾਂ ਬਾਅਦ 10,000 ਰੁਪਇਆ ਦਿੱਤਾ। ਅੱਛਾ। ਮੈਨੂੰ ਲੱਗੇ ਵੀ ਇਹਨਾਂ ਨੇ ਨਾ ਇਸ ਕਰਕੇ ਦਿੱਤਾ ਵੀ ਤੂੰ ਰੱਖ ਲੈ, ਮੈਂ ਘਰ ਜਾ ਕੇ ਲੈ ਲੂੰਗਾ ਤੇਰੇ ਕੋਲੋਂ।
ਅੱਛਾ, ਓਹੋ।
ਮੈਂ ਤਾਂ ਕੋਈ ਏਦਾਂ ਦਾ ਕੰਮ ਨਹੀਂ ਕੀਤਾ ਵੀ ਹਾਂ, ਹਾਂ। 10,000 ਰੁਪਇਆ। ਅੱਛਾ। 10,000 ਰੁਪਇਆ ਮਤਲਬ ਅੱਜ ਦਾ ਲੱਖ ਰੁਪਇਆ।
ਓਏ ਹੋਏ।
ਹੈ ਨਾ? ਹਾਂ। ਤੇ ਮੈਂ ਉਹਨੂੰ ਬੜੀ ਸੰਭਾਲ ਕੇ ਰੱਖਾਂ ਵੀ ਮੈਂ ਪੂਰਾ ਕਿਵੇਂ ਕਰੂੰਗਾ ਜੇ ਡਿੱਗ ਪਿਆ?
ਓਏ ਹੋਏ, ਠੀਕ ਹੈ।
ਮੈਂ ਤਾਂ ਕਿਰਾਇਆ ਮੰਗ ਕੇ 25 ਰੁਪਏ ਲੈ ਕੇ ਆਉਣਾ ਕਿਸੇ ਤੋਂ।
ਠੀਕ ਹੈ।
ਸੋ ਉਹ ਜਦੋਂ ਮੈਂ ਉਹਨਾਂ ਨੂੰ ਘਰ ਜਾ ਕੇ ਮੈਂ ਕਿਹਾ, ਮੈਂ ਉਦੋਂ ਭਾਜੀ ਕਹਿੰਦਾ ਹੁੰਦਾ ਸੀਗਾ। ਹਾਂ, ਹਾਂ। ਮੇਰੀ ਉਹ ਜਿਹੜੀ ਰਸਮ ਉਸਤਾਦੀ ਸ਼ਾਗਿਰਦੀ ਦੀ ਬਾਅਦ ਚ ਹੋਈ ਕਾਫੀ। ਹਾਂ। ਮੈਂ ਕਿਹਾ, "ਸਰ, ਤੁਹਾਡੇ ਪੈਸੇ ਨੇ।" ਕਹਿੰਦੇ, "ਮੇਰੇ ਨਹੀਂ ਹੈ, ਤੇਰੇ ਨੇ।" ਮੈਂ ਕਿਹਾ ਕਿ ਮੈਂ ਕੀ ਕੀਤਾ? ਮੈਂ ਤਾਂ ਕੁਛ ਕੀਤਾ ਨਹੀਂ ਏਦਾਂ ਦਾ ਜਿਹੜੇ 10,000 ਰੁਪਇਆ ਮੈਨੂੰ। ਹਾਂ, ਹਾਂ। ਕਹਿੰਦੇ, "ਕਿਉਂ, ਤੂੰ ਤੂੰਬੀ ਨਹੀਂ ਵਜਾਈ? ਬਾਜਾ ਨਹੀਂ ਵਜਾਇਆ ਰਿਕਾਰਡਿੰਗਾਂ 'ਚ? ਮਿਊਜ਼ੀਸ਼ੀਅਨ ਆਪਣੀ ਪੇਮੈਂਟ ਲੈ ਕੇ, ਤੇਰੀ ਵੀ ਤਾਂ ਪੇਮੈਂਟ ਬਣਦੀ ਹੈ।"
ਓਏ ਹੋਏ ਹੋਏ ਹੋਏ।
ਮੇਰੇ ਤਾਂ ਯਾਦ ਖਿਆਲ ਵੀ ਨਹੀਂ ਸੀਗਾ। ਹਾਂ। ਮਤਲਬ ਉਹ ਜਿਹੜਾ 10,000 ਰੁਪਇਆ ਦੀ ਫੀਲ, ਜਿਹੜਾ ਮੈਨੂੰ ਫੀਲਿੰਗ ਸੀਗੀ ਉਸ ਟਾਈਮ, ਹਾਂ, ਹਾਂ। ਅੱਜ ਜੇ 10 ਕਰੋੜ ਰੁਪਇਆ ਮੇਰੇ ਕੋਲ ਹੈਗਾ, ਹਾਂ। ਉਹ ਮੈਨੂੰ ਫੀਲਿੰਗ ਉਹ ਨਹੀਂ ਹੈਗੀ।
ਉਹ ਨਹੀਂ ਹੈਗੀ।
ਪਰ ਤੁਸੀਂ ਅੱਜ ਦੱਸੋ ਵੀ ਕੋਈ ਬੰਦਾ ਸਟਰਗਲ ਏਦਾਂ ਅੱਜ ਕੌਣ ਕਰ ਸਕਦਾ?
ਸਹੀ ਗੱਲ।